ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾ ਚੰਦ ਤੋੜਾ ਸਜਾਉਣ ਦੀ ਇੱਕ ਟੈਕਨੀਕ ਦੱਸਣੀ ਤੁਹਾਨੂੰ। ਆਮ ਤੌਰ 'ਤੇ ਜਦੋਂ ਅਸੀਂ ਚੰਦ ਤੋੜਾ ਸਜਾਉਂਦੇ ਹਾਂ ਨਾ, ਤੇ ਡੋਰੀ ਨੂੰ ਜਦੋਂ ਅਸੀਂ ਪਿੱਛੇ ਗੰਢ ਬੰਨ੍ਹਦੇ ਹਾਂ ਤੇ ਡੋਰੀ ਖਰਾਬ ਹੋ ਜਾਂਦੀ ਹੈ, ਚਾਹੇ ਉਹ ਡੋਰੀ ਮੈਟਲ ਦੀ ਹੋਏ, ਚਾਹੇ ਫੈਬਰਿਕ ਦੀ ਹੋਏ। ਤੇ ਅਸੀਂ ਕੀ ਕਰਨਾ, ਜਿਹੜਾ ਚੰਦ ਤੋੜੇ ਦਾ ਜਿਹੜਾ ਖੰਡੇ ਦੇ ਵਿੱਚ ਆਪਾਂ ਨਾ ਇੱਕ ਆਹ ਲੋਹੇ ਵਾਲੀ ਜਿਹੜੀ ਮਾਲਾ ਜਿਹੜੀ ਹੈ ਨਾ, ਇਹ ਪਾ ਲੈਣੀ ਹੈ, ਇਹ ਐਡੀ ਕੁ, ਤੇ ਜਿਹੜੀ ਸਿਰ ਦੇ ਪਿੱਛੇ ਤੱਕ ਚਲ ਜਾਵੇ। ਇਹ ਹੁਣ ਲੌਕ ਹੋ ਜਾਂਦੀ ਹੈ। ਅਸੀਂ ਜਦੋਂ ਵੀ ਚੰਦ ਤੋੜਾ ਸਜਾਉਣਾ, ਅਸੀਂ ਖੰਡੇ ਨੂੰ ਇੱਦਾਂ ਰੱਖ ਕੇ ਤੇ ਇੱਦਾਂ ਅਸੀਂ ਨਾ ਪਿੱਛੇ ਮਾਲਾ ਦਾ ਲੌਕ ਫਸਾ ਦੇਣਾ। ਇੱਦਾਂ ਲੌਕ ਫਸ ਗਿਆ ਜੀ ਪਿੱਛੇ, ਤੇ ਉਹਦੇ ਨਾਲ ਕੀ ਹੋਣਾ, ਸਾਨੂੰ ਗੰਢ ਬੰਨ੍ਹਣ ਦੀ ਲੋੜ ਨਹੀਂ ਪੈਣੀ। ਫਿਰ ਅਸੀਂ ਚੰਦ ਤੋੜੇ ਦੀ ਸਫਾਈ ਵੀ ਵਧੀਆ ਹੁੰਦੀ ਜੀ ਡੋਰੀ ਦੀ। ਤੇ ਅੱਜ ਤੁਹਾਨੂੰ ਅਸੀਂ ਕਲਾਤਮਕ ਤਰੀਕੇ ਨਾਲ ਡੋਰੀ ਸਜਾਉਣ ਦਾ ਤਰੀਕਾ ਦੱਸਦੇ ਹਾਂ ਜੀ। ਪਹਿਲਾ ਵਲ ਅਸੀਂ ਥੱਲੇ ਦੀ ਲੈ ਕੇ ਆਵਾਂਗੇ। ਇਹਦਾ ਦੂਸਰਾ ਫਾਇਦਾ ਸਾਨੂੰ ਇਹ ਆ ਇਸ ਮਾਲਾ ਦਾ ਕਿ ਇਹਦੇ ਨਾਲ ਡੋਰੀ ਖਿਸਕਦੀ ਨਹੀਂ। ਅੱਗੋਂ ਅਸੀਂ ਡੋਰੀ ਬਰਾਬਰ ਲੈ ਕੇ ਆਉਣੀ ਹੈ ਤੇ ਪਿੱਛੋਂ ਅਸੀਂ ਡੋਰੀ ਖੋਲ੍ਹ ਕੇ ਲੈ ਕੇ ਜਾਣੀ। ਉਹਦੇ ਨਾਲ ਪਿਛਲੇ ਪਾਸਿਓਂ ਦਸਤਾਰ ਜਿਹੜੀ ਹੈ ਨਾ, ਉਹ ਸੋਹਣੀ ਲੱਗੇਗੀ। ਦਮਾਲੇ ਦੀ ਪਿੱਛੋਂ ਸੁੰਦਰਤਾ ਜਿਹੜੀ ਹੈ ਉਹ ਜ਼ਿਆਦਾ ਆਵੇਗੀ। ਅੱਗੋਂ ਫਿਰ ਅਸੀਂ ਬਰਾਬਰ ਤੇ ਪਿਛਲੇ ਵਲ ਜਿਹੜੇ ਆ ਉਹ ਅਸੀਂ ਖੋਲ੍ਹ ਕੇ ਸਜਾਣੇ ਆ ਜੀ ਇੱਦਾਂ। ਪਹਿਲੀ ਡੋਰੀ ਜਿਹੜੀ ਹੈ ਇਹ ਅਸੀਂ ਸਿੱਧੀ ਸਜਾਣੀ ਹੈ ਤੇ ਦੂਸਰੀ ਡੋਰੀ ਜਿਹੜੀ ਹੈ ਉਹ ਅਸੀਂ ਡਿਜ਼ਾਈਨ ਪਾਵਾਂਗੇ ਉਹਦਾ, ਕਿਉਂਕਿ ਗਹਿਣੇ ਤੇ ਅਸੀਂ ਪਾ ਨਹੀਂ ਸਕਦੇ, ਇਸ ਕਰਕੇ ਅਸੀਂ ਦਮਾਲੇ ਨੂੰ ਸਜਾ ਕੇ ਹੀ ਖੁਸ਼ੀਆਂ ਲੈਣੀਆਂ ਗੁਰੂ ਸਾਹਿਬ ਦੀਆਂ। ਪਿੱਛੋਂ ਡੋਰੀ ਖੁੱਲ੍ਹ ਕੇ ਔਰ ਅੱਗੋਂ ਡੋਰੀ ਜਿਹੜੀ ਆ ਉਹ ਇੱਦਾਂ ਇੱਥੋਂ ਅਸੀਂ ਡੋਰੀ ਜਿਹੜੀ ਆ ਉਹ ਥੱਲੇ ਲੈ ਜਾਣੀ ਹੈ, ਇਸ ਤਰ੍ਹਾਂ ਜੀ। ਇਹਦੇ ਨਾਲ ਉਹ ਡੋਰੀ ਉੱਪਰੋਂ ਫਿਰ ਖਿਸਕ ਜਾਂਦੀ ਹੈ। ਇੱਥੇ ਕੁ ਲੈ ਜਾਣੀ ਹੈ, ਇੱਥੋਂ ਪਿੱਛੇ ਜਗ੍ਹਾ ਘੱਟ ਸੀ। ਲਾਸਟ ਵੱਲ ਜਿਹੜਾ ਉਹ ਅਸੀਂ ਥੱਲੇ ਲਿਜਾ ਕੇ ਤੇ ਇਸ ਡੋਰੀ ਦੇ ਵਿੱਚ ਫਸਾ ਦਾਂਗੇ। ਇਹਨੂੰ ਘੁਮਾ ਕੇ ਅਸੀਂ ਫਸਾ ਦੇਣਾ ਇੱਥੇ ਜੀ। ਕੱਪੜਾ ਵਿੱਚ ਆ ਰਿਹਾ ਸੀ ਤਾਂ ਟਾਈਮ ਲੱਗ ਗਿਆ। ਹੁਣ ਅਸੀਂ ਇਹਨੂੰ ਬਾਜ ਦੇ ਨਾਲ ਜੇ ਕੋਈ ਕਮੀ ਪੇਸ਼ੀ ਹੋਏ ਉਹ ਦੂਰ ਕਰ ਸਕਦੇ ਹਾਂ ਜੀ। ਇਹ ਹੋ ਗਈ ਜੀ ਸਿੱਧੀ ਡੋਰੀ ਔਰ ਪਿੱਛੋਂ ਇਸ ਤਰ੍ਹਾਂ ਦੀ। ਦੂਸਰੀ ਡੋਰੀ ਜਿਹੜੀ ਆ ਇਹ ਹੈਗੀ ਸਾਡੀ ਤਾਂਬੇ ਦੀ। ਤਾਂਬੇ ਦੀ ਡੋਰੀ ਜਿਹੜੀ ਆ ਉਹਦੇ ਅਸੀਂ ਵੱਟ ਕੱਢ ਲਵਾਂਗੇ। ਜਿਹੜੀ ਮੈਂ ਪਹਿਲਾਂ ਡੋਰੀ ਸਜਾਈ ਆ ਇਹ ਫੈਬਰਿਕ ਦੀ ਆ, ਜਿੱਦਾਂ ਗੋਟਾ ਹੁੰਦਾ ਨਾ ਜਰੀ ਦਾ, ਇਹ ਜਰੀ ਦੀ ਆ। ਅਤੇ ਦੂਸਰੀ ਜਿਹੜੀ ਆ ਇਹ ਤਾਂਬੇ ਦੀ ਆ। ਇਹਨੂੰ ਅਸੀਂ ਖੰਡੇ ਦੇ ਉੱਪਰ ਦੀ ਵਲ ਲੈ ਕੇ ਆਵਾਂਗੇ ਔਰ ਖਿੱਚ ਕੇ ਇਹਨੂੰ ਇਸ ਤਰ੍ਹਾਂ ਲੈ ਕੇ ਜਾਵਾਂਗੇ, ਇੱਦਾਂ ਜੀ, ਇੱਦਾਂ ਲਿਜਾ ਕੇ ਪਿੱਛੋਂ ਅਸੀਂ ਇਹਨੂੰ ਉੱਤੇ ਲੈ ਜਾਣਾ ਜੀ। ਉੱਤੇ ਅਸੀਂ ਇਹ ਜਿਹੜੇ ਦੋ ਲੜ ਨੇ ਇਹਨਾਂ ਦੇ ਸੈਂਟਰ ਦੇ ਵਿੱਚ ਰੱਖਣਾ ਇੱਥੇ।
ਫਿਰ ਅਸੀਂ ਉੱਤੋਂ ਲੈ ਕੇ ਇਹਨੂੰ ਇੱਥੇ ਲੈ ਕੇ ਆਵਾਂਗੇ ਤੇ ਫਿਰ ਇੱਥੋਂ ਮੋੜ ਕੇ ਅਸੀਂ ਫਿਰ ਉੱਪਰ ਲੈ ਜਾਵਾਂਗੇ। ਪਿੱਛੋਂ ਫਿਰ ਅਸੀਂ ਇੱਥੋਂ ਥੱਲੇ ਲੈ ਕੇ ਆਵਾਂਗੇ ਇਸ ਤਰ੍ਹਾਂ ਜੀ। ਫਿਰ ਜਿਹੜਾ ਤੀਸਰਾ ਵਲ ਹੈ, ਅੱਗੋਂ ਅਸੀਂ ਦੇਖ ਲੈਣਾ ਡਿਜ਼ਾਈਨ ਪੂਰਾ ਬਣਦਾ ਹੋਵੇ। ਫਿਰ ਅਸੀਂ ਪਿੱਛੇ ਲੈ ਜਾਵਾਂਗੇ ਔਰ ਫਿਰ ਉੱਥੋਂ ਸੈਂਟਰ ਦੇ ਵਿੱਚੋਂ ਹੀ ਲਿਆ ਕੇ ਡੋਰੀ ਦੇਖਾਂਗੇ ਅਸੀਂ ਕਿੱਡੀ ਕੁ ਹੈ। ਜੇ ਇੱਥੇ ਛੋਟੀ ਹੋਵੇ ਡੋਰੀ, ਆਪਾਂ ਖੰਡੇ ਦੇ ਉੱਪਰ ਲੈ ਜਾਣੀ ਹੈ ਤੇ ਇੱਥੋਂ ਮਾੜਾ ਜਿਹਾ ਵਲ ਮਾਰ ਕੇ ਆਪਾਂ ਤੇ ਇਹਨੂੰ ਇੱਥੇ ਹੀ ਡੋਰੀ ਦੇ ਨਾਲ ਸੈੱਟ ਕਰ ਦੇਣਾ ਜੀ। ਜੇ ਡਿਜ਼ਾਈਨ ਦੇ ਵਿੱਚ ਕੋਈ ਕਮੀ ਪੇਸ਼ੀ ਹੋਵੇ, ਉਹ ਆਪਾਂ ਬਾਜ ਦੇ ਨਾਲ ਸਹੀ ਕਰ ਲਵਾਂਗੇ। ਇਹ ਸਾਡਾ ਡਿਜ਼ਾਈਨ ਬਣ ਗਿਆ ਜੀ ਚੰਦ ਤੋੜੇ ਦਾ ਤੇ ਡੋਰੀ ਦਾ। ਅੱਗੋਂ ਸਿੱਧਾ ਹੈ ਔਰ ਪਿੱਛੋਂ ਅਸੀਂ ਇਹਨੂੰ ਖੋਲ੍ਹ ਕੇ ਦਿੱਤੇ ਨੇ ਵਲ ਸਾਰੇ। ਜਿਹੜੀ ਕੋਈ ਕਮੀ ਪੇਸ਼ੀ ਹੋਏਗੀ, ਆਪਾਂ ਸ਼ੀਸ਼ੇ ਦੇ ਨਾਲ ਇੱਦਾਂ ਦੇਖ ਕੇ, ਫੋਨ ਦੇ ਨਾਲ ਦੇਖ ਕੇ ਉਹ ਪੂਰੇ ਕਰ ਸਕਦੇ ਹਾਂ। ਹੁਣ ਅਸੀਂ ਦਸਤਾਰ ਸਜਾਵਾਂਗੇ ਤੇ ਜੇ ਖੜ੍ਹੇ ਹੋ ਕੇ ਦਮਾਲਾ ਸਜਾਉਣਾ ਤੇ ਥੱਲੇ ਕਦੇ ਵੀ ਜ਼ਮੀਨ ਦੇ ਉੱਤੇ ਨਾ ਟੱਚ ਹੋਣ ਦਿਓ ਦਮਾਲਾ। ਥੱਲੇ ਕੋਈ ਸਾਫ਼ ਸੁਥਰੀ ਚਾਦਰ ਤੇ ਜਾਂ ਵਿਛਾ ਲਓ ਥੱਲੇ, ਮੈਂ ਥੱਲੇ ਚਟਾਈ ਵਿਛਾਈ ਸਾਫ਼ ਸੁਥਰੀ, ਔਰ ਪੈਰਾਂ ਦੇ ਨਾਲ ਟੱਚ ਨਾ ਹੋਵੇ। ਔਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਚੰਦ ਤੋੜੇ ਦੇ ਉੱਪਰਲੇ ਵਲ ਲਾਣੇ ਆ ਜੀ। ਅਸੀਂ ਉਸੇ ਦਸਤਾਰ ਦੇ ਨਾਲ ਵੀ ਲਾ ਸਕਦੇ ਹਾਂ ਤੇ ਹੋਰ ਦਸਤਾਰ ਦੇ ਨਾਲ ਵੀ ਲਾ ਸਕਦੇ ਹਾਂ। ਇਹਦੇ ਵਿੱਚ ਇੱਕ ਅੱਗੇ ਗੰਢ ਬੰਨ੍ਹ ਲਓ ਛੋਟੀ ਜਿਹੀ, ਆਪਣੇ ਇੱਧਰ ਗੱਠ ਕਹਿੰਦੇ ਆ ਜੀ। ਤੇ ਅਸੀਂ ਜਿੰਨੇ ਵਧੀਆ ਤਰੀਕੇ ਨਾਲ ਦਸਤਾਰ ਸਜਾਵਾਂਗੇ, ਉਨੀ ਹੀ ਗੁਰੂ ਸਾਹਿਬ ਦੀ ਸਾਨੂੰ ਖੁਸ਼ੀ ਜ਼ਿਆਦਾ ਪ੍ਰਾਪਤ ਹੋਵੇਗੀ। ਦਾਸ ਨੂੰ ਪਹਿਲਾਂ ਕੋਈ ਨਹੀਂ ਸੀ ਜਾਣਦਾ ਹੁੰਦਾ, ਇੱਕ ਅਮਲੀ ਸਮਝਦੇ ਹੁੰਦੇ ਸੀ। ਤੇ ਜਦੋਂ ਦੀ ਦਸਤਾਰ ਸਜਾਣੀ ਸ਼ੁਰੂ ਕੀਤੀ ਹੈ, ਦਮਾਲਾ ਸਜਾਣਾ ਸ਼ੁਰੂ ਕੀਤਾ, ਤੇ ਹੁਣ ਸਾਰੀ ਦੁਨੀਆ ਦੇ ਉੱਪਰ ਪਛਾਣ ਬਣ ਗਈ ਹੈ। ਪਹਿਲਾ ਵਲ ਜਿਹੜਾ ਨਾ, ਇਹ ਅਸੀਂ ਬੜੇ ਧਿਆਨ ਦੇ ਨਾਲ ਲੈ ਕੇ ਜਾਣਾ ਜੀ, ਥੱਲੇ ਵਾਲਾ ਵਲ ਇਕੱਠਾ ਨਾ ਹੋਵੇ। ਤੇ ਆਪਾਂ ਖੰਡੇ ਦੇ, ਜੇ ਜ਼ਿਆਦਾ ਲੰਬੀ ਹੋਈ ਦਸਤਾਰ, ਇਹ ਵਲ ਸਿੱਧਾ ਵੀ ਲੈ ਕੇ ਜਾ ਸਕਦੇ ਹਾਂ, ਪਰ ਅਸੀਂ ਖੰਡੇ ਦੇ ਨਾਲ ਹੀ ਘੁਮਾ ਕੇ ਤੇ ਇਹ ਵਲ ਜਿਹੜਾ ਅਸੀਂ ਥੱਲੇ ਲੈ ਕੇ ਆਉਣਾ। ਦਮਾਲਾ ਅਸੀਂ ਬਹੁਤ ਤਰੀਕਿਆਂ ਦੇ ਨਾਲ ਸਜਾ ਸਕਦੇ ਹਾਂ ਜੀ। ਹੁਣ ਇੱਕ ਵਲ ਅਸੀਂ ਜਿੱਥੋਂ ਵੀ ਸਾਈਡ ਤੋਂ ਅਸੀਂ ਕਵਰ ਕਰਨਾ ਲਾਸਟ, ਉੱਥੇ ਦੀ ਲੈ ਕੇ ਜਾਵਾਂਗੇ। ਦਮਾਲਾ ਜੋ ਹੈ, ਸਭ ਤੋਂ ਵਧੀਆ ਕੱਪੜਾ ਰਹਿੰਦਾ F74 ਦਾ। ਫੁੱਲ ਵੈਲ ਦੇ ਵਿੱਚ ਵੀ ਮੈਂ ਲਿਆ ਸੀ, ਪਰ ਫੁੱਲ ਵੈਲ ਦੇ ਵਿੱਚ ਉਹ ਗੱਲ ਬਣਦੀ ਨਹੀਂ ਜੋ F74 ਦੇ ਵਿੱਚ ਗੱਲ ਬਣਦੀ ਹੈ। ਇਹ ਦਮਾਲਾ ਸਜਾਉਣ ਦਾ ਕੁਛ ਜ਼ਿਆਦਾ ਹੀ ਆਨੰਦ ਹੈ। ਗਰਮੀ ਬਹੁਤ ਆ, ਦਮਾਲੇ ਨੂੰ ਪਾਣੀ ਲਾਇਆ ਸੀ ਪਰ ਦਮਾਲਾ ਫਿਰ ਸੁੱਕ ਗਿਆ। ਦਮਾਲਾ ਨਵਾਂ ਪਹਿਲੀ ਵਾਰੀ ਸਜਾ ਰਹੇ ਹਾਂ ਇਹਨੂੰ, ਇੱਕੋ ਹੀ ਵਾਰ ਧੋਤਾ ਅਜੇ, ਇਸ ਕਰਕੇ ਨਾ ਇਹਦੀ ਅਜੇ ਸਫਾਈ ਪੂਰੀ ਤਰ੍ਹਾਂ ਨਹੀਂ ਆਉਂਦੀ। ਆਪਾਂ ਲਾਸਟ ਵਿੱਚ ਫੇਰ ਇੱਕ ਛੋਟੀ ਜਿਹੀ ਗੰਢ ਬੰਨ੍ਹ ਲੈਣੀ ਹੈ, ਉਹਦੇ ਨਾਲ ਲੜ ਖਿਸਕਦਾ ਨਹੀਂ।
ਦੋ ਤਿੰਨ ਵਾਰੀ ਜਦੋਂ ਧੋਤਾ ਜਾਏਗਾ ਕੱਪੜਾ, ਫੇਰ ਸੈੱਟ ਹੋਵੇਗਾ ਤੇ ਫੇਰ ਇਹਦੀ ਪੂਰੀ ਸਫਾਈ ਆਵੇਗੀ। ਇਹਨੂੰ ਇੱਕ ਲੜ ਸੈਂਟਰ ਦੇ ਲੜ 'ਚ ਦੇਣਾ, ਸਭ ਤੋਂ ਅੰਦਰਲੇ ਲੜ ਦੇ ਵਿੱਚ ਅਸੀਂ ਜੇ ਦੇਵਾਂਗੇ, ਉਹਦੇ ਨਾਲ ਥੱਲਿਓਂ ਚੰਦ ਤੋੜੇ ਦੀ ਜਿਹੜੀ ਡੋਰੀ ਆ, ਉਹ ਇਕੱਠੀ ਹੋ ਸਕਦੀ ਹੈ। ਸਾਡਾ ਦਮਾਲਾ ਸਜ ਕੇ ਤਿਆਰ ਹੈ ਜੀ। ਹੁਣ ਅਸੀਂ ਸ਼ਸਤਰ ਸਜਾਵਾਂਗੇ। ਆਹ ਚੀਜ਼ ਅੱਜ ਥੋੜ੍ਹੀ ਜਿਹੀ ਅੰਦਰ ਨੂੰ ਰਹਿ ਗਈ ਆ, ਇਹ ਜਿੰਨੀ ਉੱਭਰੀ ਹੋਏਗੀ, ਓਨੀ ਜ਼ਿਆਦਾ ਵਧੀਆ ਲੱਗੇਗੀ ਥੱਲਿਓਂ। ਇੱਥੋਂ ਜੇ ਕੋਈ ਕਮੀ ਪੇਸ਼ੀ ਪੂਰੀ ਹੋਵੇ, ਉਹਨੂੰ ਆਪਾਂ ਬਾਜ ਨਾਲ ਸਹੀ ਕਰ ਲੈਣਾ, ਜਿਹੜਾ ਡਿਜ਼ਾਈਨ ਆ। ਤੇ ਦਮਾਲਾ ਸਜ ਕੇ ਤਿਆਰ ਆ ਜੀ। ਨਵਾਂ ਵਾ ਦਮਾਲਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਦੇ ਨਾਲ ਇਹਨੂੰ ਸੈੱਟ ਕਰ ਦਿੰਦੇ ਹਾਂ। ਹਾਂਜੀ, ਆਪਾਂ ਦਮਾਲਾ ਸਾਡਾ ਤਿਆਰ ਹੈ ਜੀ। ਹੁਣ ਅਸੀਂ ਸੂਰ ਦਾ ਦੰਦ ਲਾਵਾਂਗੇ। ਇਹ ਓਰੀਜਨਲ ਸੂਰ ਦਾ, ਜੰਗਲੀ ਸੂਰ ਦਾ ਦੰਦ ਵਾ ਜੀ, ਪਰ ਚਾਂਦੀ ਲੱਗੀ ਆ। ਇਹ ਅਸੀਂ ਸ਼ਸਤਰ ਦਾ ਵੀ ਕੰਮ ਲੈ ਸਕਦੇ ਹਾਂ ਇਹ ਤੋਂ, ਜ਼ਰੂਰਤ ਪੈਣ 'ਤੇ ਸ਼ਸਤਰ ਦਾ ਕੰਮ ਵੀ ਲਿਆ ਜਾ ਸਕਦਾ। ਔਰ ਇਹ ਪੁਰਾਤਨ ਸਮੇਂ ਦੇ ਵਿੱਚ ਸਿੰਘ ਤਾਂ ਲਾਉਂਦੇ ਸੀ ਕਿ ਜੰਗ ਦੇ ਵਿੱਚ ਜਦੋਂ ਸਿੰਘ ਥੱਲੇ ਡਿੱਗ ਜੇ ਤੇ ਤੁਰਕ ਜਿਹੜੇ ਆ, ਉਹ ਸਿਰ ਨੂੰ ਪੈਰ ਨਾ ਲਾ ਸਕਣ, ਸਿਰ 'ਤੇ ਪੈਰ ਨਾ ਰੱਖ ਸਕਣ ਤੇ ਦਮਾਲੇ ਦੀ ਬੇਅਦਬੀ ਨਾ ਹੋ ਸਕੇ। ਦਮਾਲੇ ਦੀ ਇੰਨੀ ਮਹੱਤਤਾ ਸੀ, ਸਿੰਘ ਸ਼ਹੀਦ ਹੋਣ ਤੋਂ ਬਾਅਦ ਦੇ ਵਿੱਚ ਵੀ ਇਹ ਸੋਚਦੇ ਸੀ ਕਿ ਦਮਾਲੇ ਦੇ ਉੱਪਰ ਪੈਰ ਨਾ ਲੱਗੇ।
ਦਮਾਲੇ ਦੇ ਨਾਲ ਸਿੰਘ ਇੰਨਾ ਪਿਆਰ ਕਰਦੇ ਆ। ਤੇ ਹੁਣ ਕੰਮ ਕਾਰ ਕਰਨਾ, ਦਾਸ ਡਰਾਈਵਰ ਹੈ, ਭੱਜ ਦੌੜ ਦਾ ਕੰਮ ਹੈ, ਇਸ ਕਰਕੇ ਇਸ ਨੂੰ ਆਪਾਂ ਥੱਲੇ ਸਜਾਵਾਂਗੇ ਔਰ ਇਹਦੇ ਉੱਤੇ ਮਾਲਾ ਸਜਾਵਾਂਗੇ। ਨਹੀਂ ਤੇ ਆਮ ਤੌਰ ਤੇ ਮਾਲਾ ਤੋਂ ਬਾਹਰ ਹੀ ਸਜਾਇਆ ਜਾਂਦਾ। ਇੱਧਰ ਅਸੀਂ ਜੰਮਦਾੜ ਸਜਾਵਾਂਗੇ ਔਰ ਇਹ ਵੀ ਲੌਕ ਵਾਲੀ ਮਾਲਾ ਹੈ। ਇਹਨੂੰ ਅਸੀਂ ਤੋਂ ਲਿਜਾ ਕੇ ਤੇ ਇੱਥੇ ਪਿੱਛੇ ਲੌਕ ਲਾ ਦੇਣਾ। ਮਾਲਾ ਥੋੜ੍ਹੀ ਢਿੱਲੀ ਲੱਗਦੀ ਹੈ, ਇੱਕ ਦੰਦਾ ਇਹਦਾ ਹੋਰ ਅੱਗੇ ਕਰਾਂਗੇ। ਹਾਂ, ਇੱਕ ਮੋਤੀ ਹੋਰ ਅੱਗੇ ਕਰ ਦਾਂਗੇ। ਇਹ ਮਾਲਾ ਦੇ ਨਾਲ ਦਮਾਲੇ ਦੀ ਇੱਕ ਤੇ ਸਜਾਵਟ ਹੈ ਤੇ ਦੂਸਰਾ ਜੰਗ ਦੇ ਵਿੱਚ ਭੱਜ ਦੌੜ ਕਰਦਿਆਂ ਕਦੇ ਵੀ ਸਾਡਾ ਦਮਾਲਾ ਖੁੱਲ੍ਹ ਨਹੀਂ ਸਕਦਾ। ਹੁਣ ਤੀਜੇ ਕੁ ਦਿਨ ਅਖਬਾਰਾਂ 'ਚ ਖਬਰ ਆਈ ਹੁੰਦੀ ਆ, ਦਸਤਾਰ ਉਤਾਰ ਦਿੱਤੀ ਜੀ ਬੰਦੇ ਦੀ। ਜਿਹੜਾ ਅਸਲੀ ਸਿੰਘ ਹੈ, ਉਹਦੀ ਕੋਈ ਦਸਤਾਰ ਉਤਾਰ ਹੀ ਨਹੀਂ ਸਕਦਾ। ਜੇ ਚੰਗੇ ਤਰੀਕੇ ਦੇ ਨਾਲ ਦਸਤਾਰ ਸਜਾਈ ਹੋਵੇ ਤੇ ਕਿੱਦਾਂ ਕੋਈ ਦਸਤਾਰ ਉਹਦੀ ਉਤਾਰ ਸਕਦਾ ਹੈ? ਦਸਤਾਰ ਉਦੋਂ ਹੀ ਉਤਾਰ ਸਕਦਾ ਹੈ ਜਦੋਂ ਬੱਝੀ ਬਝਾਈ ਦਸਤਾਰ ਸਿਰ ਦੇ ਉੱਤੇ ਰੱਖੀ ਹੋਵੇ ਤੇ ਜਾਂ ਸਿਰਫ ਸ਼ੋਅ ਵਾਸਤੇ ਬੰਨ੍ਹੀ ਹੋਵੇ। ਦਮਾਲੇ ਦੇ ਵਿੱਚ ਕ੍ਰੋਸ ਵਾਲ ਪਏ ਹੋਣ ਤੇ ਦਮਾਲਾ ਉਤਰ ਹੀ ਨਹੀਂ ਸਕਦਾ। ਘਸੁੰਨ ਛੱਡ ਕੇ ਭਾਵੇਂ ਕੋਈ ਗੰਡਾਸੀ ਮਾਰੇ, ਦਮਾਲਾ ਨਹੀਂ ਉਤਰ ਸਕਦਾ। ਹਾਂ, ਸਿਰ ਦੇ ਨਾਲ ਜ਼ਰੂਰ ਉਤਰ ਸਕਦਾ, ਬਿਨਾਂ ਸਿਰ ਤੋਂ ਦਮਾਲਾ ਨਹੀਂ ਉਤਰ ਸਕਦਾ, ਜੇ ਸਹੀ ਤਰੀਕੇ ਨਾਲ ਸਜਾਇਆ ਗਿਆ ਹੋਵੇ ਤਾਂ। ਲਓ ਜੀ, ਸਾਡਾ ਦਮਾਲਾ ਸਜ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਪਿਛਲੇ ਪਾਸਿਓਂ ਚੈੱਕ ਕਰਾਂਗੇ।
ਕੋਈ ਕਮੀ ਪੇਸ਼ੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਾਸ ਦੀ ਵੀਡੀਓ ਸ਼ੇਅਰ ਕਰਿਆ ਕਰੋ। ਦਾਸ ਦਾ YouTube channel ਹੈ ਚੀਮਾ ਮਾਰਸ਼ਲ ਆਰਟ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਚੰਦ ਤੋੜਾ ਵਧੀਆ ਤਰੀਕੇ ਦੇ ਨਾਲ ਸਜਾਉਣ ਦਾ ਪਤਾ ਲੱਗ ਸਕੇ ਜਿਹੜੇ ਨਵੇਂ ਸਿੰਘ ਨੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।